ਜੀ ਵੀਰੇ, ਸ਼ਾਮ ਹੋ ਗਈ। ਸਵੇਰ ਆਪਾਂ ਵੈਰਾਈਟੀ ਦਿਖਾਈ ਸੀਗੀ, ਸ਼ਾਮ ਦਾ ਟਾਈਮ ਹੈ, ਹਨੇਰਾ ਹੋ ਚੱਲਿਆ ਤੇ ਦੇਖਦੇ ਹਾਂ ਆਪਾਂ, ਚੱਲਦੇ ਹਾਂ ਵੀ ਸਵੇਰ ਵਾਸਤੇ ਆਪਣੇ ਕੋਲੇ ਕੀ ਅਰੇਂਜਮੈਂਟ ਹੋਇਆ ਹੈਗਾ। ਆ ਜਾਓ। ਹਾਂਜੀ ਭਾਜੀ, ਹੁਣ ਮੈਨੂੰ ਐਂ ਦੱਸੋ, ਅੱਜ ਸਵੇਰ ਦੀ ਵੈਰਾਈਟੀ ਤਾਂ ਮੈਂ ਦਿਖਾਤੀ, ਪਾਰਸਲ ਪੂਰਸਲ ਸੀਗੇ ਖੋਲ ਤੇ।
ਭਾਜੀ।
ਹੁਣ ਤੁਹਾਡੇ ਕੋਲੇ ਅੱਗੇ ਵਾਸਤੇ ਇੰਤਜ਼ਾਮ ਹੈਗਾ ਮੇਰੇ ਕੱਲ ਵਾਸਤੇ?
ਅੱਗੇ ਵਾਸਤੇ ਭਾਜੀ ਬਹੁਤ ਇੰਤਜ਼ਾਮ ਆ। ਪਾਰਸਲ ਦੇਖੋ ਤੁਸੀਂ, ਢੇਰ ਲੱਗੇ ਪਏ ਆ, ਤੁਹਾਡੀ ਢਿੱਲ ਆ, ਬਸ ਇਹਨਾਂ ਨੂੰ ਖੋਲੋ ਤੇ ਲੋਕਾਂ ਨੂੰ ਦਿਖਾਓ ਵੱਧ ਤੋਂ ਵੱਧ।
ਅੱਛਾ, ਮੇਰੀ ਢਿੱਲ ਹੈ, ਮੈਂ ਤਾਂ ਖਿੱਚ ਪਾ ਦੇਣੀ ਆ ਭਾਜੀ, ਮੈਂ ਤਾਂ ਖੋਲ ਦੇਣੇ ਆ ਸਾਰੇ।
ਬਸ ਫਿਰ ਇਹਨਾਂ ਨੂੰ ਪਾਰਸਲਾਂ ਨੂੰ ਖੋਲੋ, ਇੱਕ ਵਾਰੀ ਪਾਰਸਲ ਦਿਖਾ ਦਿਓ ਭਾਜੀ।
ਦਿਖਾਓ ਜੀ, ਆ ਸਾਰੇ ਪਾਰਸਲ ਆ ਗਏ ਐ ਤੇ ਇਹ ਆਪਾਂ ਖੋਲਨੇ ਆ ਜੀ ਸਾਰੇ ਇਹਨਾਂ। ਅੱਛਾ ਭਾਜੀ, ਮੈਂ ਇੱਕ ਗੱਲ ਹੋਰ ਪੁੱਛਣੀ ਹੈ ਤੁਹਾਡੇ ਤੋਂ। ਹੁਣ ਤੱਕ ਮੈਂ ਦੇ ਰਿਹਾ 21 ਦਿਨਾਂ ਦੇ ਮੇਲੇ 'ਚ 50% ਆਫ, ਰਾਜਵਰੀ ਵਾਲੇ ਸੂਟ ਵੀ, ਪਾਰਟੀ ਵੇਅਰ ਸੂਟ ਵੀ ਤੇ ਲੈਣ ਦੇਣ ਵਾਲੇ।
ਹਾਂਜੀ ਹਾਂਜੀ 50% ਆਫ ਲੱਗਿਆ ਹੋਇਆ ਵੀਰੇ 21 ਦਿਨਾਂ ਦੇ ਮੇਲੇ 'ਚ।
ਠੀਕ ਹੈ ਜੀ, ਬਾਅਦ 'ਚ ਕੋਈ ਐ ਤਾਂ ਨਹੀਂ? ਲਓ ਜੀ, ਹਜੇ ਲਓ ਜੀ, ਆ ਭਾਈ ਸਾਹਿਬ ਕਹਿ ਰਹੇ ਆ ਪਾਰਸਲ, ਆ ਦੇਖੋ ਜੀ, ਵਾਕਈ ਪਾਰਸਲ ਆਪਣੇ ਕੋਲੇ ਆ ਦੇਖੋ ਕਿੰਨੇ ਪਾਰਸਲ ਪਏ ਆ।
ਇਹ ਤੋਂ ਫਾਇਦਾ ਚੱਕਿਆ ਜਾਂਦਾ, ਚੱਕ ਲਓ।
ਆ ਸਾਰੇ ਆ ਸੂਟ ਵੀ ਦਿਖਾ ਦੇਣਾ, ਇਹ ਨਹੀਂ ਵੀ ਖਾਲੀ ਪਾਰਸਲ ਹੈ। ਆ ਦੇਖੋ, ਆ ਸਾਰੇ ਖੋਲਨੇ ਆ ਜੀ ਮੈਂ, ਠੀਕ ਹੈ ਜੀ। ਤੇ ਇੱਧਰ ਆਓ ਮੇਰੇ ਕੋਲੇ, ਆਪਾਂ ਦੇਖਦੇ ਆਂ। ਆ ਦੇਖੋ, 1, 2, 3, 4, 5, 10, 15, ਇਹ ਸਾਰੇ ਪਾਰਸਲ ਹੈ ਨਾ ਵੀਰੇ, ਸਾਰੇ ਪਾਰਸਲ ਮੈਂ ਸਵੇਰ ਖੋਲੂੰਗਾ ਤੇ ਤੁਸੀਂ ਮੇਰੇ ਨਾਲ ਜੁੜੇ ਰਹਿਣਾ ਤੇ ਵੀਡੀਓ ਦੇ ਵਿੱਚ ਬਣ ਜਿਓ ਜੇ ਨਵੀਂ ਨਵੀਂ ਵੈਰਾਈਟੀ ਦੇਖਣੀ ਹੈ ਜਾਂ ਤੁਸੀਂ ਨਵੀਂ ਨਵੀਂ ਵੈਰਾਈਟੀ ਦੀ ਖਰੀਦਦਾਰੀ ਕਰਨੀ ਹੈ। ਠੀਕ ਹੈ ਜੀ, ਮੇਰੇ ਨਾਲ ਬਣੇ ਰਹੀਓ ਵੀਡੀਓ 'ਚ ਤੇ ਆਪਾਂ ਸਵੇਰ ਫੇਰ ਕੰਟੀਨਿਊ ਹੋਵਾਂਗੇ। ਸਾਡੇ ਪ੍ਰਦੀਪ ਜੀ ਉਹ ਬੈਠੇ ਆ, ਆ ਜਾਓ ਭਾਜੀ, ਤੁਸੀਂ ਇੰਨੀ ਦੂਰ ਕਿਉਂ ਬੈਠੇ ਹੋ ਅੱਜ?
ਜੀ, ਸਾਰਾ ਮਾਲ ਨਵਾਂ ਆਇਆ ਹੋਇਆ ਹੈ। ਇਹ ਉਹ ਦੁਕਾਨ ਹੈ ਜਿੱਥੇ ਹਰ ਦਮ ਮਾਲ ਨਵਾਂ ਮਿਲੂਗਾ। ਰੇਟ ਹੈ ਪੂਰੇ ਬਾਜ਼ਾਰ ਨਾਲੋਂ ਘੱਟ ਹੈ, ਜਵਾਬਦਾਰੀ ਹੈ, ਸਾਡੇ ਰੇਟ ਕੋਈ ਦੇਵੇ, ਡਬਲ ਪੈਸੇ ਲੈਣ ਦੇ ਹੱਕਦਾਰ ਹੋ ਜੀ।
ਲਓ ਜੀ, ਪ੍ਰਦੀਪ ਜੀ ਤਾਂ ਆਪਣੇ ਨਾਲ ਜੁੜੇ ਹੀ ਰਹਿੰਦੇ ਆ। ਸ਼ੈਰੀ ਭਾਜੀ ਵੀ ਬੈਠੇ ਆ,
ਬਿਲਕੁਲ ਬਿਲਕੁਲ
ਬਿਲਕੁਲ ਜੀ ਬਿਲਕੁਲ, ਜਿਹੜਾ ਵੀ ਮਾਲ ਆਪਾਂ ਸਵੇਰੇ ਮਾਰਨਿੰਗ ਖੋਲਣ ਲੱਗੇ ਆ ਵੀਰੇ, ਨਵਾਂ ਮਾਲ ਆ ਰਿਹਾ।
ਸ਼ੈਰੀ ਭਾਜੀ ਵੀ ਬੈਠੇ ਆ ਲੈਣ।
ਆਹ ਦੇਖੋ ਜੀ, ਪਾਰਸਲ ਦੋ ਹੋਰ ਆ ਚੁੱਕੇ ਆ ਅੰਦਰ, ਨਵਾਂ ਮਾਲ ਆਪਾਂ ਖੋਲਣ ਲੱਗੇ ਆ, ਡਿਸਪਲੇ ਕਰਾਂਗੇ ਸਵੇਰੇ ਮਾਰਨਿੰਗ ਵੀਰੇ। ਦਾਜ ਐਂਡ ਵਰੀ ਦੇ ਪਾਰਟੀ ਦੇ ਡਿਜ਼ਾਈਨ ਬਾਕੀ ਦਿਖਾਓ ਵੀਰ ਜੀ।
ਇੱਧਰ ਆਇਓ ਭਾਜੀ, ਇੱਧਰ ਆਇਓ, ਇੱਧਰ ਆਇਓ। ਆਹ ਦੇਖੋ ਭਾਜੀ, ਮੈਨੂੰ ਲੱਗਦਾ ਕਿਸੇ ਨੇ ਇੱਕ ਪਾਰਸਲ ਖੋਲ ਵੀ ਦਿੱਤਾ। ਮੇਰੇ ਤੋਂ ਪਹਿਲਾਂ ਕਾਲੇ ਬੰਦੇ ਬੈਠੇ ਆ ਵੈਰਾਈਟੀ ਖੋਲਣ ਨੂੰ। ਵਾਹ ਜੀ ਵਾਹ, ਇਹ ਤਾਂ ਨਜ਼ਾਰੇ ਹੀ ਲਿਆਤੇ ਜੀ। ਆਹ ਦੇਖੋ, ਪਹਿਲਾਂ ਹੀ ਪਾਰਸਲ ਖੋਲਤਾ ਜੀ। ਆਹ ਪਾਰਟੀ ਵੇਅਰ ਸੂਟਾਂ ਦਾ ਪਾਰਸਲ ਖੋਲ ਰੱਖਿਆ। ਇਹ 21 ਦਿਨਾਂ ਦੇ ਮੇਲੇ 'ਚ ਤੁਹਾਨੂੰ ਵੈਰਾਈਟੀ ਦੀ ਕੋਈ ਕਮੀ ਨਹੀਂ ਲੱਗਣੀ। ਬਹੁਤ ਦੂਰੋਂ ਦੂਰੋਂ ਮੇਰੀਆਂ ਭੈਣਾਂ ਆਉਂਦੀਆਂ, ਗੰਗਾ ਨਗਰ, ਹਨੂਮਾਨਗੜ੍ਹ, ਮਲੋਟ, ਅਬੋਹਰ। ਠੀਕ ਹੈ, ਤੁਸੀਂ ਵੀ ਆਓ ਗੋਠੀ ਵਾਲਿਆਂ ਦੇ ਇੱਕ ਵਾਰੀ। ਮੈਂ ਗਰੰਟੀ ਕਰਦਾ ਵੀਰੇ, ਇੱਕ ਵਾਰੀ ਤੁਸੀਂ ਇਹ ਸ਼ੋਰੂਮ ਤੇ ਆ ਗਏ ਤਾਂ ਦੁਬਾਰੇ ਤੁਸੀਂ ਕਿਤੋਂ ਹੋਰ ਕੱਪੜਾ ਨਹੀਂ ਲੈਣਾਗਾ। ਮੇਲਾ ਲੱਗਿਆ ਹੋਇਆ, ਠੀਕ ਹੈ, ਰੇਟ ਬੜੇ ਵਾਜਬ। ਕਿਉਂ ਪ੍ਰਦੀਪ ਜੀ?
ਬਿਲਕੁਲ ਬਿਲਕੁਲ। ਆ ਬੋਝ ਹੀ ਬੈਠਾ ਨੇ, ਬੋਝ ਦੇ ਬੱਚੇ ਨੇ ਕਿਤੇ ਨਾਲ ਮੇਲਾ ਚੱਲਦਾ ਰਹੂਗਾ ਜੀ।
ਬਿਲਕੁਲ ਚੱਲਦਾ ਰਹੂਗਾ। ਵੈਰਾਈਟੀ ਰੋਜ਼ ਨਿੱਤ ਨਵੀਂ ਆ ਰਹੀ ਹੈਗੀ। ਬਸ ਇੱਕੋ ਕੰਮ ਕਰਨਾ, ਤੁਸੀਂ ਆ ਕੇ ਇੱਥੇ ਸਾਨੂੰ ਸੇਵਾ ਦਾ ਮੌਕਾ ਦੇਣਾ ਹੈਗਾ।
ਅੱਛਾ ਭਾਈ ਸਾਹਿਬ, ਇੱਕ ਗੱਲ ਹੋਰ ਪੁੱਛਣੀ ਸੀਗੀ ਵੀ ਜਿਵੇਂ ਹੁਣ ਆਪਣਾ 21 ਦਿਨਾਂ ਦਾ ਮੇਲਾ ਚੱਲ ਰਿਹਾ, ਕਸਟਮਰ ਅੱਜ ਆਏ ਸੀਗੇ, ਉਹ ਕਹਿੰਦੇ ਕਹਿੰਦੇ ਵੀਰੇ ਅੱਗੇ ਵੀ ਤੁਸੀਂ ਆਫਰਾਂ ਇਸ ਤਰ੍ਹਾਂ ਮਤਲਬ ਲੈ ਕੇ ਆਉਂਗੇ ਕੁਛ ਨਾ ਕੁਛ,
ਬਿਲਕੁਲ ਆਉਂਦੀ ਰਹੂਗੀ। ਇਸ ਵਾਸਤੇ ਤੁਹਾਨੂੰ ਸਾਡਾ ਜਿਹੜਾ YouTube channel ਹੈ, ਸਾਡਾ Instagram channel ਹੈ, ਸਬਸਕ੍ਰਾਈਬ ਕਰਕੇ ਰੱਖਣਾ ਹੈਗਾ। ਸਾਨੂੰ ਵੱਧ ਤੋਂ ਵੱਧ ਹੱਲਾਸ਼ੇਰੀ ਦੇ ਕੇ ਰੱਖਣੀ ਹੈ, ਜੋ ਤੁਹਾਡੇ ਵਾਸਤੇ ਨਵੀਂ ਤੋਂ ਨਵੀਂ ਵੈਰਾਈਟੀ ਲੈ ਕੇ ਆਈਏ।
ਤੁਹਾਡੇ ਹੀ ਹੌਸਲੇ ਨਾਲ ਖੜੇ ਹਾਂ ਅਸੀਂ, ਤੁਹਾਡਾ ਐਡਾ ਪਿਆਰ।
ਉਹਨੇ ਵੀ ਕਿਹਾ, ਦੇਖੋ ਸਾਡਾ YouTube channel ਹੈ, Instagram page ਹੈ, ਠੀਕ ਹੈ ਜੀ, Facebook page ਹੈ। ਇਹਨਾਂ ਨੂੰ ਲਾਈਕ ਕਰਨ ਨਾਲ, ਫੋਲੋ ਕਰਨ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਣਾ, ਬਟ ਫਾਇਦਾ ਜ਼ਰੂਰ ਹੋਏਗਾ ਵੀਰੇ। ਜੋ ਵੀ ਆਫਰ ਸਾਡੀ ਹੋਏਗੀ, ਜਿਵੇਂ ਹੁਣ ਕਰਵਾ ਚੌਥ ਆ ਰਿਹਾ ਜੀ, ਉਸ ਤੋਂ ਬਾਅਦ ਮੈਰਿਜਾਂ ਸ਼ੁਰੂ ਹੋ ਜਾਣੀਆਂ, ਠੀਕ ਹੈ, ਫੁੱਲ ਆਫਰਾਂ ਤੁਹਾਨੂੰ ਪਤਾ ਲੱਗਦੀਆਂ ਰਹਿਣਗੀਆਂ, ਇਹ ਬੈਨੀਫਿਟ ਮਿਲਣਾ ਹੈ, ਠੀਕ ਹੈ। ਵੈਰਾਈਟੀ ਘਰ ਬੈਠੇ ਦੇਖਣ ਨੂੰ ਮਿਲਦੀ ਹੈ ਵੀਰੇ, ਇਹਦਾ ਕਿਹੜਾ ਕੋਈ ਪੈਸਾ ਲੱਗਣਾ ਹੈ? ਨਵੀਂ ਤੋਂ ਨਵੀਂ ਚੀਜ਼ ਘਰ ਬੈਠੇ ਦੇਖੋ, ਲਾਈਕ ਕਰੋ, ਸ਼ੇਅਰ ਕਰੋ, ਸਾਡੇ ਨਾਲ ਜੁੜੇ ਰਹੋ ਜੀ, ਬਸ ਇੰਨਾ ਮੰਗਦੇ ਆ। ਤੇ ਗੋਠੀ ਵਰਲਡ ਵਾਈਡ ਤੁਹਾਡੇ ਲਈ ਐਸੇ ਤਰ੍ਹਾਂ ਨਵੀਆਂ ਨਵੀਆਂ ਚੀਜ਼ਾਂ, ਨਵੀਆਂ ਨਵੀਆਂ ਵੀਡੀਓ ਲੈ ਕੇ ਆਂਦਾ ਰਹੇਗਾ। ਧੰਨਵਾਦ।